20-25 ਮੁਰਗੀਆਂ ਤਾਂ ਘਰ ਦੀ ਜੂਠ ਤੋਂ ਹੀ ਪਲ ਜਾਂਦੀਆਂ ਨੇ। ਹੁਣ ਜੂਠ ਦਾ ਮਤਲਬ ਇਹ ਨਾ ਸਮਝਿਓ ਕਿ ਮੂੰਹ ਚੋਂ ਕੱਢੀ ਹੋਈ ਰੋਟੀ, ਨਹੀਂ, ਜੂਠ ਦਾ ਮਤਲਬ ਇਹ ਕਿ ਘਰੇ ਕੁਛ ਨਾ ਕੁਛ ਤਾਂ ਜਿਹੜੀਆਂ ਚੀਜ਼ਾਂ ਆ ਉਹ ਬਚਦੀਆਂ ਰਹਿੰਦੀਆਂ ਨੇ, ਜਾਂ ਖਰਾਬ ਹੋਈਆਂ ਚੀਜ਼ਾਂ ਕਹਿ ਲਓ, ਜਿਵੇਂ ਕਿ ਰੋਟੀ ਹੋ ਗਈ, ਸਬਜ਼ੀ ਹੋ ਗਈ, ਸਬਜ਼ੀਆਂ ਦੇ ਛਿਲਕੇ ਹੋ ਗਏ। ਅਤੇ ਇਹ ਜਿਹੜੀਆਂ ਮੁਰਗੀਆਂ ਆ ਦੇਸੀ, ਇਹ ਇੱਦਾਂ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਖਾਂਦੀਆਂ ਨੇ। ਸਬਜ਼ੀਆਂ ਦੇ ਛਿਲਕੇ ਹੋ ਗਏ ਜਾਂ ਫਿਰ ਚੌਲ ਹੋ ਗਏ, ਬਚੀ ਕੁਚੀ, ਕਹਿਣ ਦਾ ਭਾਵ ਆ ਕਿ ਕੋਈ ਵੀ ਚੀਜ਼, ਚਾਹੇ ਸਬਜ਼ੀ ਬਣੀ ਹੋਈ ਕਹਿ ਲਓ ਜਾਂ ਇਹ ਸਾਰਾ ਕੁਛ ਆ ਜਿਹੜਾ ਖਾ ਜਾਂਦੀਆਂ ਨੇ। ਸੋ ਮੇਰਾ ਕਹਿਣ ਦਾ ਮਤਲਬ ਇਹੀ ਆ ਕਿ ਜੇ ਕੋਈ ਆਪਣੇ ਘਰ ਵਿੱਚ ਛੱਤ ਦੇ ਉੱਪਰ ਜਾਂ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ 20-25 ਮੁਰਗੀਆਂ ਵੀ ਰੱਖਣਾ ਚਾਹੁੰਦਾ ਆ ਤਾਂ ਉਹ ਰੱਖ ਸਕਦਾ ਆ। ਆਪਣੇ ਘਰਾਂ ਵਿੱਚ ਜਿਹੜੀਆਂ ਇਹ ਚੀਜ਼ਾਂ ਹੈ ਇਹ ਬਚਦੀਆਂ ਹੀ ਰਹਿੰਦੀਆਂ ਆ ਅਤੇ ਇਹਨਾਂ ਦੇ ਹੀ ਸਿਰ 'ਤੇ ਇਹ ਪਲ ਜਾਂਦੀਆਂ ਆ। ਬਾਕੀ ਜੇਕਰ ਢੇਰ ਹੈਗਾ ਆ ਤੁਹਾਡੇ ਕੋਲ, ਗੋਹੇ ਦਾ ਢੇਰ, ਰੂੜੀ ਦਾ ਢੇਰ, ਉਹ ਸਭ ਤੋਂ ਵਧੀਆ ਆ ਇਹਨਾਂ ਨੂੰ ਪਾਲਣ ਦੇ ਲਈ। 20-25 ਮੁਰਗੀਆਂ ਵੀ ਜੇ ਤੁਸੀਂ ਘਰੇ ਰੱਖ ਲੈਂਦੇ ਆ, ਮੰਨ ਲਓ 7-8 ਹਜ਼ਾਰ ਕੋਈ ਪ੍ਰਾਈਵੇਟ ਜੋਬ ਕਰਦਾ ਆ, ਉਹਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਚੱਲਦਾ, ਅਤੇ 20-25 ਮੁਰਗੀਆਂ ਜੇ ਤੁਸੀਂ ਰੱਖ ਲੈਂਦੇ ਆ, 150 ਰੁਪਈਆ, 200 ਰੁਪਈਆ ਤੁਸੀਂ ਇੱਕ ਦਿਨ ਦਾ, ਸੋਰੀ, ਤੁਸੀਂ ਇੱਕ ਦਿਨ ਦਾ ਜਿਹੜਾ ਆਰਾਮ ਨਾਲ ਕਮਾ ਸਕਦੇ ਆ। ਠੀਕ ਆ, ਇਹ ਸਾਰਿਆਂ ਨੂੰ ਪਤਾ ਕਿ 7-8 ਹਜ਼ਾਰ ਦੇ ਨਾਲ ਜਿਹੜਾ ਘਰ ਦਾ ਗੁਜ਼ਾਰਾ ਆ ਉਹ ਨਹੀਂ ਹੁੰਦਾ। ਅਤੇ ਜੇ ਤੁਸੀਂ ਥੋੜ੍ਹੀ ਜਿਹੀ ਹੋਰ ਕਮਾਈ ਕਰਨਾ ਚਾਹੁੰਦੇ ਆ, ਤੁਹਾਡੇ ਕੋਲ ਜਗ੍ਹਾ ਹੈਗੀ ਆ, ਨਹੀਂ ਵੀ ਜਗ੍ਹਾ ਹੈਗੀ, ਤੁਸੀਂ ਛੱਤ 'ਤੇ ਰੱਖ ਲਓ ਇਹਨਾਂ ਨੂੰ, ਘਰ ਦੀਆਂ ਬਚਦੀਆਂ ਚੀਜ਼ਾਂ ਉਹ ਪਾ ਦਿਓ ਅਤੇ ਇਹ ਸੌਖਾ ਹੀ ਉਹਨਾਂ ਦੇ ਨਾਲ ਪਲ ਜਾਂਦੀਆਂ ਨੇ, ਇਹ ਖਾ ਲੈਂਦੀਆਂ ਨੇ। ਇਹਨਾਂ ਨੂੰ ਕੁਛ ਇੱਦਾਂ ਦਾ ਨਹੀਂ ਹੈਗਾ ਕਿ ਇਹ ਚੀਜ਼ਾਂ ਨਹੀਂ ਖਾਂਦੀਆਂ। ਚੌਲ ਬਚੇ ਹੋਏ ਆ, ਸਬਜ਼ੀ ਬਚੀ ਹੋਈ ਆ ਜਾਂ ਹੋਰ ਕੁਛ ਵੀ ਬਚਿਆ ਹੋਇਆ, ਘਰ ਦੀ ਕੋਈ ਵੀ ਚੀਜ਼ ਆ, ਘਰਾਂ 'ਚ ਚੀਜ਼ਾਂ ਖਰਾਬ ਹੁੰਦੀਆਂ ਰਹਿੰਦੀਆਂ ਨੇ, ਤੁਸੀਂ ਉਹ ਪਾ ਦਿਓ, ਇਹ ਪਲ ਜਾਂਦੀਆਂ ਨੇ। ਪਿੱਛੇ ਜਿਹੇ ਦੀ ਗੱਲ ਆ, ਕਿਸੇ ਦੇ ਘਰੇ ਕੋਈ ਦਾਣਿਆਂ ਦੀ ਬੋਰੀ ਖਰਾਬ ਹੋ ਗਈ ਅਤੇ ਉਹ ਸਾਡੇ ਘਰੇ ਛੱਡ ਗਏ ਕਿ ਤੁਹਾਡੇ ਕੁੱਕੜ ਮੁਰਗੀਆਂ ਹੈਗੇ ਨੇ, ਉਹ ਖਾ ਲੈਣਗੇ, ਅਤੇ ਆਪਣਾ ਇਹਨਾਂ ਮਹੀਨਾ ਜਿਹੜਾ ਆਰਾਮ ਨਾਲ ਨਿਕਲ ਗਿਆ। ਠੀਕ ਆ, ਅਤੇ ਸੋ ਜੇ ਕੋਈ ਰੱਖਣਾ ਚਾਹੁੰਦਾ ਆ, ਰੱਖ ਸਕਦਾ ਆ, ਕੋਈ ਵੀ ਪ੍ਰੋਬਲਮ ਨਹੀਂ ਹੈਗੀ ਰੱਖਣ ਵਿੱਚ ਕਿ ਬਹੁਤ ਜ਼ਿਆਦਾ ਖਰਚਾ ਆਉਣਾ ਆ, ਕੋਈ ਖਰਚਾ ਨਹੀਂ ਆਉਣਾ ਹੈਗਾ, ਆਰਾਮ ਨਾਲ ਤੁਸੀਂ ਰੱਖ ਸਕਦੇ ਆ 20-25 ਮੁਰਗੀਆਂ। ਅਤੇ ਬਾਕੀ ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਧੰਨਵਾਦ।